Hello everyone, welcome or welcome back to my channel. So HistoryofPunjab ਦੇ ਵਿੱਚ ਅੱਜ ਆਪਾਂ ਪੜਾਂਗੇ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਮੁਗਲਾਂ ਦੇ ਨਾਲ ਕਿਵੇਂ ਦੇ ਇਹਨਾਂ ਦੇ ਸੰਬੰਧ ਰਹੇ ਨੇ। ਤਾਂ ਇਹ ਤੋਂ ਪਹਿਲਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਜੀਵਨ ਵੀ ਪੜ੍ਹਿਆ ਅਤੇ ਆਪਾਂ ਨੀਤੀ ਦੇ ਬਾਰੇ, ਮੀਰੀ ਅਤੇ ਪੀਰੀ ਦੀ ਨੀਤੀ ਦੇ ਬਾਰੇ ਵੀ ਪੜ੍ਹਿਆ। ਸੋ ਬਹੁਤ ਹੀ ਇੰਪੋਰਟੈਂਟ ਕੁਐਸਚਨਸ ਆਪਾਂ ਕਵਰ ਕਰ ਰਹੇ ਹਾਂ। ਹੈਂਡ ਰਿਟਨ ਨੋਟਸ ਦੇ ਥਰੂ ਮੈਂ ਪੜ੍ਹਾ ਰਹੀ ਹਾਂ। ਬਹੁਤ ਮਿਹਨਤ ਲੱਗਦੀ ਹੈ ਹੈਂਡ ਰਿਟਨ ਨੋਟਸ ਨੂੰ ਤਿਆਰ ਕਰਨ ਦੇ ਵਿੱਚ। ਸੋ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਜਿਵੇਂ ਤੁਸੀਂ ਮੇਰੇ ਪੁਰਾਣੇ ਚੈਨਲ ਨੂੰ ਸ਼ੇਅਰ ਕੀਤਾ ਸੀ, ਉਵੇਂ ਹੀ ਨਵੇਂ ਚੈਨਲ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਤੇ ਨਾਲ ਹੀ ਦੋਸਤੋ, ਇੱਕ ਹੋਰ ਚੀਜ਼ ਹੈ, ਜਿਹੜੇ ਵੀ ਵਿਦਿਆਰਥੀ ਮੇਰੇ ਪੁਰਾਣੇ ਚੈਨਲ ਮੀਤ Study Hub ਦੇ ਨਾਲ ਜੁੜੇ ਹੋਏ ਨੇ, ਤਾਂ ਉਹ ਵਾਲੇ ਚੈਨਲ ਨੂੰ ਵੀ ਫੋਲੋ ਕਰਕੇ ਰੱਖਿਓ। ਤੇ ਥੋੜ੍ਹਾ ਜਿਹਾ ਗਲਿਚ ਆ ਰਿਹਾ, ਤਾਂ ਕਰਕੇ ਮੈਂ ਇਸ ਚੈਨਲ ਦੇ ਉੱਤੇ ਪੋਸਟ ਕਰਨਾ ਸ਼ੁਰੂ ਕੀਤਾ ਕੰਟੈਂਟ। ਤਾਂ ਇਹ ਚੈਨਲ ਬਹੁਤੇ ਬੱਚਿਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਵੱਧ ਤੋਂ ਵੱਧ ਇਸ ਚੈਨਲ ਨੂੰ ਵੀ ਸਪੋਰਟ ਕਰੋ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਮੁਗਲਾਂ ਦੇ ਨਾਲ ਸੰਬੰਧ। ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ 1606 ਈਸਵੀ ਤੋਂ 1645 ਤੱਕ ਗੁਰਗੱਦੀ ਤੇ ਬਿਰਾਜਮਾਨ ਰਹੇ ਨੇ। ਤਾਂ ਗੁਰਿਆਈ ਕਾਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਮੁਗਲਾਂ ਦੇ ਨਾਲ ਸੰਬੰਧ ਜਿਹੜਾ ਹੈਗਾ ਉਹਨਾਂ ਦਾ ਦੋ ਭਾਗਾਂ 'ਚ ਵੰਡਿਆ ਜਾ ਸਕਦਾ। ਪਹਿਲੇ ਕਾਲ ਦੇ ਵਿੱਚ 1606 ਤੋਂ 27 ਤੱਕ, ਤਾਂ ਇਸ ਕਾਲ ਦੇ ਵਿੱਚ ਜਿਹੜਾ ਹੈਗਾ ਜਦੋਂ ਇਹ ਗੱਦੀ ਤੇ ਬੈਠੇ ਬੈਠੇ ਨੇ, ਠੀਕ ਹੈ, ਤਾਂ 1605 ਈਸਵੀ ਦੇ ਵਿੱਚ ਮੁਗਲ ਸਮਰਾਟ ਜਹਾਂਗੀਰ ਦੇ ਸਿੰਘਾਸਨ ਤੇ ਬੈਠਣ ਦੇ ਨਾਲ ਹੀ ਮੁਗਲ ਸਿੱਖਾਂ ਦੇ ਸੰਬੰਧ ਦੇ ਵਿੱਚ ਇੱਕ ਨਵਾਂ ਮੋੜ ਆਇਆ। ਜਹਾਂਗੀਰ ਕੱਟੜ ਸੁੰਨੀ ਮੁਸਲਮਾਨ ਸੀਗਾ, ਠੀਕ ਹੈ। ਤਾਂ ਇਹ 1606 ਦੇ ਵਿੱਚ ਗੱਦੀ 'ਚ ਬੈਠੇ ਨੇ ਤੇ ਮੁਗਲ ਸਮਰਾਟ ਜਿਹੜਾ ਜਹਾਂਗੀਰ ਸੀ, ਉਹ 1605 ਤੇ ਗੱਦੀ ਤੇ ਬੈਠਾ, ਠੀਕ ਹੈ। ਜਹਾਂਗੀਰ ਕੱਟੜ ਸੁੰਨੀ ਮੁਸਲਮਾਨ ਸੀ ਅਤੇ ਸਿੰਘਾਸਨ ਤੇ ਬੈਠਣ ਤੋਂ ਛੇਤੀ ਹੀ ਮਗਰੋਂ ਉਸਨੇ ਜਿਹੜਾ ਹੈ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਤਾ, ਠੀਕ ਹੈ। ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਪਿਤਾ ਜੀ ਨੂੰ, ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਜਿਹੜਾ ਹੈ ਇਸਨੇ ਜਹਾਂਗੀਰ ਨੇ ਸ਼ਹੀਦ ਕਰਵਾਤਾ ਸੀ। ਇਸ ਕਰਕੇ ਮੁਗਲ ਅਤੇ ਸਿੱਖਾਂ ਦੇ ਸੰਬੰਧਾਂ ਦੇ ਵਿੱਚ ਤਣਾਅ ਪੈਦਾ ਹੋ ਗਿਆ ਸੀ। ਗੁੱਸਾ ਜਿਹੜਾ ਸੀਗਾ, ਆਕਰੋਸ਼ ਜਿਹੜਾ ਸੀਗਾ ਸਿੱਖਾਂ ਦੇ ਵਿੱਚ ਆ ਗਿਆ ਸੀ। ਮੁਗਲ ਅੱਤਿਆਚਾਰ ਵੱਧਦਾ ਹੀ ਜਾ ਰਿਹਾ ਸੀ ਤੇ ਮੁਗਲ ਅੱਤਿਆਚਾਰਾਂ ਦਾ ਮੁਕਾਬਲਾ ਕਰਨ ਦੇ ਉਦੇਸ਼ ਦੇ ਨਾਲ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ ਧਾਰਨ ਕੀਤੀ ਸੀ, ਜਿਹੜੀ ਕਿ ਆਪਾਂ ਪਿਛਲੇ ਕੁਐਸਚਨ 'ਚ ਪੜ੍ਹੀ ਹੈਗੀ ਹੈ। ਤੇ ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਵੀ ਤੂੰ ਆਪਣੀ ਯੋਗਤਾ ਦੇ ਅਨੁਸਾਰ ਜਿਹੜਾ ਹੈ ਕੁਝ ਸੈਨਾ ਜ਼ਰੂਰ ਰੱਖੀ, ਤਾਂ ਇਹਨਾਂ ਨੇ ਆਪਣੀ ਯੋਗਤਾ ਦੇ ਅਨੁਸਾਰ ਸੈਨਾ ਰੱਖੀ। ਅਤੇ ਜਹਾਂਗੀਰ ਭਲਾ ਇਸ ਚੀਜ਼ ਨੂੰ ਕਿਵੇਂ ਸਹਿਣ ਕਰਦਾ? ਤਾਂ ਉਸਨੂੰ ਇੱਦਾਂ ਲੱਗਿਆ ਵੀ ਇਹ ਜਿਹੜੇ ਹੈ ਮੇਰੇ ਖਿਲਾਫ ਖੜ੍ਹੇ ਹੋਣਗੇ, ਤਾਂ ਕਿਸੇ ਹੋਰ ਧਰਮ ਨੂੰ ਤਾਂ ਵੱਧਦਾ ਫੁੱਲਦਾ ਉਹ ਦੇਖ ਹੀ ਨਹੀਂ ਸੀ ਸਕਦਾ। ਤਾਂ ਇਸ ਕਰਕੇ ਜਿਹੜਾ ਹੈਗਾ ਉਸਨੇ ਕਾਰਵਾਈਆਂ ਕਰਨੀਆਂ ਜਿਹੜੀਆਂ ਸੀਗੀਆਂ ਸ਼ੁਰੂ ਕਰ ਦਿੱਤੀਆਂ। ਤਾਂ ਇਸ ਤੋਂ ਇਲਾਵਾ ਚੰਦੂ ਸ਼ਾਹ ਨੇ ਵੀ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਵਿਰੁੱਧ ਜਿਹੜੀ ਸੀਗੀ ਕਾਰਵਾਈ ਕਰਨ ਲਈ ਜਹਾਂਗੀਰ ਦੇ ਜਿਹੜੇ ਸੀਗੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੀਗੇ, ਠੀਕ ਹੈ। ਤਾਂ ਗੁਰੂ ਹਰਗੋਬਿੰਦ ਜੀ ਗਵਾਲੀਅਰ ਵਿਖੇ ਕੈਦ। ਹੁਣ ਦੇਖੋ, ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਗੁਰਗੱਦੀ ਤੇ ਬੈਠਣ ਤੋਂ ਕੁਝ ਟਾਈਮ ਬਾਅਦ ਹੀ ਮੁਗਲ ਬਾਦਸ਼ਾਹ ਜਹਾਂਗੀਰ ਦੁਆਰਾ ਕੈਦੀ ਬਣਾ ਕੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗੁਰੂ ਜੀ ਨੂੰ ਭੇਜ ਦਿੱਤਾ ਗਿਆ। ਤਾਂ ਕਿਉਂ ਬਣਾਇਆ ਗਿਆ, ਇਸ ਬਾਰੇ ਵੀ ਜਿਹੜੇ ਹੈਗੇ ਨੇ ਬਹੁਤ ਸਾਰੇ ਮਤਭੇਦ ਨੇ ਇਤਿਹਾਸਕਾਰਾਂ ਦੇ ਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਜਿਹੜਾ ਹੈਗਾ ਬੰਦੀ ਕਿਉਂ ਬਣਾਇਆ ਗਿਆ ਸੀਗਾ। ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਚੰਦੂ ਸ਼ਾਹ ਦੀ ਸਾਜ਼ਿਸ਼ ਸੀਗੀ, ਠੀਕ ਹੈ, ਕਿ ਵੀ ਮੇਰੀ ਪੁੱਤਰੀ ਦਾ ਵਿਆਹ ਜਿਹੜਾ ਹੈਗਾ ਗੁਰੂ ਜੀ ਨਾਲ ਕਰ ਦਿੱਤਾ ਜਾਵੇ, ਪਰ ਇਹਨਾਂ ਨੇ ਜਿਹੜਾ ਸੀਗਾ ਜਵਾਬ ਦਿੱਤਾ ਸੀ। ਸੋ ਤਾਂ ਕਰਕੇ ਜਿਹੜਾ ਹੈਗਾ ਉਸਨੇ ਜਿਹੜਾ ਹੈ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੀ ਤੇ ਭੜਕਾਉਣਾ ਸ਼ੁਰੂ ਕਰ ਦਿੱਤਾ ਸੀ। ਸਿੱਟੇ ਵਜੋਂ ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਨੂੰ ਜਿਹੜਾ ਹੈਗਾ ਕੈਦ ਕਰ ਲਿਆ ਸੀ। ਦੂਜੇ ਪਾਸੇ ਜ਼ਿਆਦਾਤਰ ਇਤਿਹਾਸਕਾਰ ਇਸ ਮਤ ਦੇ ਨਾਲ ਸਹਿਮਤ ਨੇ ਕਿ ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਨੂੰ ਉਹਨਾਂ ਦੁਆਰਾ ਅਪਣਾਈ ਗਈ ਨਵੀਂ ਨੀਤੀ ਦੇ ਕਰਕੇ, ਮੀਰੀ ਪੀਰੀ ਦੀ ਨੀਤੀ ਕਰਕੇ ਜਿਹੜਾ ਹੈ ਕੈਦੀ ਬਣਾਇਆ। ਤਾਂ ਬਹੁਤ ਸਾਰੇ ਸ਼ੰਕੇ ਉਹਦੇ ਮਨ ਦੇ ਵਿੱਚ ਪੈਦਾ ਹੋ ਗਏ ਸੀ ਵੀ ਇਹ ਸਿੱਖ ਧਰਮ ਜਿਹੜਾ ਹੈ ਫੈਲਣਾ ਸਟਾਰਟ ਹੋ ਗਿਆ, ਬਹੁਤ ਸਾਰੇ ਜਿਹੜੇ ਲੋਕ ਨੇ ਉਹਦੇ ਨਾਲ ਜੁੜ ਰਹੇ ਨੇ, ਹੈ ਨਾ, ਤੇ ਜਿਹੜੇ ਪਠਾਣ ਨੇ ਉਹ ਵੀ ਉਸ 'ਚ ਭਰਤੀ ਹੋ ਰਹੇ ਨੇ। ਤਾਂ ਇਸ ਕਰਕੇ ਜਿਹੜਾ ਹੈਗਾ ਇਸਦੇ ਦਿਮਾਗ ਦੇ ਵਿੱਚ ਜਹਾਂਗੀਰ ਦੇ ਜਿਹੜੀਆਂ ਸੀ ਗਲਤ ਚੀਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤਾਂ ਉਹਨੂੰ ਇੱਦਾਂ ਲੱਗਦਾ ਸੀ ਸਿੱਖ ਜਿਹੜੇ ਨੇ ਮੇਰੇ ਖਿਲਾਫ ਵਿਦਰੋਹ ਕਰਨ ਲਈ ਜਿਹੜਾ ਹੈ ਤਿਆਰੀਆਂ ਕਰ ਰਹੇ ਨੇ। ਤਾਂ ਹੁਣ ਕੈਦ ਦੀ ਮਿਆਦ, ਕੈਦ ਇਹਨਾਂ ਨੇ ਕੀਤੀ ਹੈਗੀ ਹੈ ਜਹਾਂਗੀਰ ਨੇ ਇਹਨਾਂ ਨੂੰ, ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ, ਤਾਂ ਕੈਦ ਦੀ ਮਿਆਦ ਯਾਨੀ ਕਿ ਸਮਾਂ, ਟਾਈਮ ਪੀਰੀਅਡ ਕਿੰਨਾ ਸੀ, ਤਾਂ ਇਹਦੇ ਬਾਰੇ ਵੀ ਜਿਹੜਾ ਹੈ ਵੱਖ-ਵੱਖ ਟਾਈਮ ਦੇ ਅਕੋਰਡਿੰਗ ਜਿਹੜਾ ਹੈਗਾ ਲੋਕਾਂ ਨੇ ਦੱਸਿਆ। ਤਾਂ ਦਬਿਸਤਾਨ ਮਹਾਜ਼ਿਬ ਦੇ ਲੇਖਕ ਅਨੁਸਾਰ ਗੁਰੂ ਸਾਹਿਬ 12 ਸਾਲ ਕੈਦ ਰਹੇ ਨੇ, ਕੁਝ ਕੁ ਦੇ ਅਨੁਸਾਰ 2 ਸਾਲ ਕੈਦ ਰਹੇ ਨੇ। ਤਾਂ ਵੱਖ-ਵੱਖ ਵਿਚਾਰਕਾਂ ਦੇ ਵੱਖ-ਵੱਖ ਵਿਚਾਰ ਨੇ, ਲੇਕਿਨ ਬਹੁਤ ਸਾਰੇ ਇਤਿਹਾਸਕਾਰ ਕੀ ਕਹਿੰਦੇ ਨੇ ਕਿ ਗੁਰੂ ਸਾਹਿਬ 1606 ਤੋਂ 8 ਤੱਕ, ਮਤਲਬ 2 ਸਾਲ ਤੱਕ ਜਿਹੜਾ ਹੈਗਾ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਰਹੇ ਨੇ। ਕੋਈ 12 ਸਾਲ ਕਹਿੰਦਾ, ਕੋਈ 2 ਸਾਲ, ਲੇਕਿਨ ਜ਼ਿਆਦਾਤਰ 2 ਸਾਲ ਹੀ ਕਹਿੰਦੇ ਨੇ। ਸ਼੍ਰੀ ਗੁਰੂ ਹਰਗੋਬਿੰਦ ਜੀ ਦੀ ਰਿਹਾਈ, ਤਾਂ ਦੇਖੋ ਇਹਦੇ ਬਾਰੇ ਵੀ ਵੱਖ-ਵੱਖ ਮਤਭੇਦ ਨੇ। ਤਾਂ ਸਿੱਖ ਜਿਹੜੇ ਸਾਖੀਕਾਰ ਨੇ ਉਹ ਕਹਿੰਦੇ ਨੇ ਕਿ ਗੁਰੂ ਜੀ ਨੂੰ ਕੈਦ ਕਰਨ ਤੋਂ ਬਾਅਦ ਜਹਾਂਗੀਰ ਬੜਾ ਬੇਚੈਨ ਰਹਿਣ ਲੱਗਿਆ ਸੀ। ਤਾਂ ਭਾਈ ਜੇਠਾ ਜੀ ਨੇ ਜਹਾਂਗੀਰ ਨੂੰ ਬਿਲਕੁਲ ਠੀਕ ਕਰ ਦਿੱਤਾ ਸੀਗਾ। ਤਾਂ ਉਹਨਾਂ ਦੀ ਬੇਨਤੀ ਦੇ ਉੱਤੇ ਜਹਾਂਗੀਰ ਨੇ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਰਿਹਾ ਕਰਤਾ। ਤਾਂ ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਜਹਾਂਗੀਰ ਨੇ ਇਹ ਫੈਸਲਾ ਸੂਫੀ ਸੰਤ ਮੀਆਂ ਮੀਰ ਜੀ ਦੀ ਬੇਨਤੀ ਤੇ ਲਿਆ ਸੀਗਾ ਵੀ ਰਿਹਾ ਕਰਨਾ ਹੈਗਾ ਗੁਰੂ ਜੀ ਨੂੰ। ਤੇ ਕੁਝ ਹੋਰਨਾਂ ਇਤਿਹਾਸਕਾਰਾਂ ਦੇ ਅਨੁਸਾਰ ਜਹਾਂਗੀਰ ਜਿਹੜਾ ਸੀਗਾ ਗੁਰੂ ਹਰਗੋਬਿੰਦ ਜੀ ਦੀ ਬੰਦੀ ਕਾਲ ਦੇ ਦੌਰਾਨ ਸਿੱਖਾਂ ਦੀ ਗੁਰੂ ਜੀ ਪ੍ਰਤੀ ਇੰਨੀ ਸ਼ਰਧਾ ਵੇਖ ਕੇ ਬਹੁਤ ਪ੍ਰਭਾਵਿਤ ਹੋਇਆ ਵੀ ਆਪਣੇ ਗੁਰੂ ਦੇ ਨਾਲ ਜਿਹੜੇ ਸਿੱਖ ਲੋਕ ਨੇ ਇਹ ਕਿੰਨੇ ਕੁ ਜਿਹੜੇ ਨੇ ਸ਼ਰਧਾਲੂ ਨੇ, ਹੈ ਨਾ। ਤਾਂ ਇਸ ਲਈ ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਦੀ ਰਿਹਾਈ ਦਾ ਹੁਕਮ ਦੇ ਦਿੱਤਾ ਅਤੇ ਜਹਾਂਗੀਰ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਗੁਰੂ ਜੀ ਦੇ ਕਹਿਣ ਦੇ ਉੱਤੇ 52 ਰਾਜਿਆਂ ਨੂੰ ਵੀ ਜਿਹੜਾ ਸੀਗਾ ਛੱਡ ਦਿੱਤਾ, ਕਿਉਂਕਿ ਉਹਨੇ ਕੁਝ ਕਾਰਨਾਂ ਕਰਕੇ ਜਿਹੜੇ ਹੋਰ ਰਾਜੇ ਸੀ ਉਹਨਾਂ ਨੂੰ ਵੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗੁਰੂ ਜੀ ਦੇ ਨਾਲ ਹੀ ਕੈਦ ਕੀਤਾ ਹੋਇਆ ਸੀ। ਤਾਂ ਗੁਰੂ ਜੀ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਗਿਆ। ਤਾਂ ਹੀ ਜਿਹੜਾ ਹੈ ਆਪਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਬੰਦੀ ਛੋੜ ਬਾਬਾ ਵੀ ਕਹਿੰਦੇ ਹਾਂ। ਤਾਂ ਇਹ ਰਾਜੇ ਜਿਹੜੇ ਸੀਗੇ ਸ਼੍ਰੀ ਗੁਰੂ ਹਰਗੋਬਿੰਦ ਜੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਏ ਅਤੇ ਗੁਰੂ ਸਾਹਿਬ ਦੇ ਹੁੰਦਿਆਂ ਉਹਨਾਂ ਨੂੰ ਆਪਣਾ ਦੁੱਖ ਤਕਲੀਫ ਦਾ ਕੋਈ ਅਹਿਸਾਸ ਨਾ ਰਿਹਾ। ਪਰ ਜਦੋਂ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਰਿਹਾ ਕਰਨ ਦਾ ਫੈਸਲਾ ਕੀਤਾ ਤਾਂ ਇਹ ਰਾਜੇ ਗੁਰੂ ਸਾਹਿਬ ਦੇ ਵਿਯੋਗ ਦੀ ਕਲਪਨਾ ਮਾਤਰ ਦੇ ਨਾਲ ਹੀ ਤੜਪ ਉੱਠੇ। ਉਹਨਾਂ ਨੂੰ ਇਹ ਲੱਗਿਆ ਵੀ ਸਾਡੇ ਤੋਂ ਜਿਹੜਾ ਹੈਗਾ ਸਾਡਾ ਗੁਰੂ ਜਾ ਰਿਹਾ, ਤਾਂ ਮਤਲਬ ਇੱਕ ਤਰ੍ਹਾਂ ਜਿਹੜਾ ਅਟੈਚਮੈਂਟ ਹੋ ਗਈ ਸੀ। ਤਾਂ ਗੁਰੂ ਸਾਹਿਬ ਨੂੰ ਵੀ ਇਹਨਾਂ ਰਾਜਿਆਂ ਨਾਲ ਬਹੁਤ ਜ਼ਿਆਦਾ ਹਮਦਰਦੀ ਅਤੇ ਸਨੇਹ ਹੋ ਗਿਆ ਸੀ। ਇਸ ਲਈ ਗੁਰੂ ਸਾਹਿਬ ਨੇ ਜਹਾਂਗੀਰ ਨੂੰ ਇੱਕ ਸੁਨੇਹਾ ਭੇਜਿਆ ਕਿ ਉਹ ਤਦ ਤੱਕ ਰਿਹਾ ਨਹੀਂ ਹੋਣਗੇ ਜਦੋਂ ਤੱਕ ਇਹ ਵੀ ਜਿਹੜੇ 52 ਰਾਜੇ ਨੇ ਇਹਨਾਂ ਦੇ ਨਾਲ ਨਹੀਂ ਰਿਹਾ ਕੀਤੇ ਜਾਂਦੇ, ਠੀਕ ਹੈ। ਸੋ ਇਸ ਕਰਕੇ 52 ਰਾਜਿਆਂ ਨੂੰ ਵੀ ਜਿਹੜਾ ਹੈਗਾ ਰਿਹਾ ਕਰਨ ਦਾ ਆਦੇਸ਼ ਜਿਹੜਾ ਸੀਗਾ ਜਹਾਂਗੀਰ ਨੇ ਦੇ ਦਿੱਤਾ। ਤਾਂ ਇਸੇ ਕਰਕੇ ਜਿਹੜਾ ਹੈ ਇਹਨਾਂ ਨੂੰ ਬੰਦੀ ਛੋੜ ਬਾਬਾ ਵੀ ਕਿਹਾ ਜਾਂਦਾ ਹੈ। ਤਾਂ ਜਹਾਂਗੀਰ ਦੇ ਨਾਲ ਮਿੱਤਰਤਾ ਪਰ ਪੂਰਨ ਸੰਬੰਧ ਜਿਹੜੇ ਸੀਗੇ, ਮਤਲਬ ਸਟਾਰਟ ਹੋਣੇ ਸ਼ੁਰੂ ਹੋ ਗਏ ਸੀਗੇ। ਪਹਿਲਾਂ ਤਾਂ ਇਹ ਜਿਹੜਾ ਸੀਗਾ ਜਹਾਂਗੀਰ ਇਹਨਾਂ ਨੂੰ ਨਫ਼ਰਤ ਕਰਨ ਲੱਗ ਗਿਆ ਸੀ, ਜਦੋਂ ਚੰਦੂ ਸ਼ਾਹ ਨੇ ਇਹਨਾਂ ਦੇ ਕੰਨ ਭਰੇ ਨੇ, ਹੈ ਨਾ, ਹੋਰ ਲੋਕਾਂ ਨੇ ਕੰਨ ਭਰੇ ਨੇ। ਉਸ ਤੋਂ ਬਾਅਦ 'ਚ ਜਦੋਂ ਇਹਨਾਂ ਨੂੰ ਕੈਦ ਕਰ ਲਿਆ ਤੇ ਇਹਨਾਂ ਦਾ ਜਿਹੜਾ ਹੈ ਡੇਲੀ ਦਾ ਰੂਟੀਨ ਇਹ ਦੇਖਦਾ ਸੀਗਾ, ਤਦ ਇਹਨੂੰ ਲੱਗਿਆ ਵੀ ਇਹਦੇ ਅੰਦਰ ਜਿਹੜਾ ਹੈਗਾ ਕੁਝ ਵੀ ਵਿਰੋਧ ਕਰਨ ਵਾਲਾ ਜਿਹੜਾ ਹੈ ਇਸ ਵਿਅਕਤੀ ਦੇ ਅੰਦਰ ਨਹੀਂ ਹੈਗਾ, ਠੀਕ ਹੈ, ਗੁਰੂ ਜੀ ਦੇ ਅੰਦਰ। ਜਹਾਂਗੀਰ ਦੇ ਨਾਲ ਮਿੱਤਰਤਾ ਪੂਰਨ ਸੰਬੰਧ। ਤਾਂ ਛੇਤੀ ਹੀ ਜਹਾਂਗੀਰ ਨੂੰ ਇਹ ਯਕੀਨ ਹੋ ਗਿਆ ਕਿ ਜਿਹੜੇ ਗੁਰੂ ਜੀ ਨੇ ਇਹ ਤਾਂ ਨਿਰਦੋਸ਼ ਨੇ ਅਤੇ ਇਹਨਾਂ ਸਾਰੀਆਂ ਮੁਸੀਬਤਾਂ ਦੇ ਪਿੱਛੇ ਚੰਦੂ ਸ਼ਾਹ ਦਾ ਹੱਥ ਹੈ। ਇਸ ਲਈ ਜਹਾਂਗੀਰ ਨੇ ਚੰਦੂ ਸ਼ਾਹ ਨੂੰ ਸਜ਼ਾ ਦੇਣ ਲਈ ਸਿੱਖਾਂ ਦੇ ਹਵਾਲੇ ਕਰਤਾ ਅਤੇ ਇੱਥੋਂ ਤੱਕ ਕਿ ਜਹਾਂਗੀਰ ਨੇ ਅਕਾਲ ਤਖਤ ਸਾਹਿਬ ਦੇ ਨਿਰਮਾਣ ਕਾਰਜ ਲਈ ਵੀ ਸਾਰਾ ਖਰਚਾ ਦੇਣ ਦੀ ਇਹਨਾਂ ਨੂੰ ਜਿਹੜੀ ਹੈਗੀ ਗੁਰੂ ਜੀ ਨੂੰ ਪੇਸ਼ਕਸ਼ ਕੀਤੀ, ਪਰ ਗੁਰੂ ਜੀ ਨੇ ਇਨਕਾਰ ਕਰਤਾ। ਅਤੇ ਇਸੇ ਤਰ੍ਹਾਂ ਗੁਰੂ ਜੀ ਗਵਾਲੀਅਰ ਤੋਂ ਰਿਹਾਈ ਤੋਂ ਬਾਅਦ ਜਹਾਂਗੀਰ ਦੀ ਮੌਤ ਤੱਕ, ਠੀਕ ਹੈ, ਮਿੱਤਰਤਾਪੂਰਨ ਇਹਨਾਂ ਦੇ ਸੰਬੰਧ ਰਹੇ ਨੇ ਆਪਸ 'ਚ ਜਹਾਂਗੀਰ ਅਤੇ ਗੁਰੂ ਜੀ ਦੇ। ਹੁਣ ਦੂਜਾ ਅਕਾਲ, ਤਾਂ 1628 ਤੋਂ 35 ਤੱਕ। ਹੁਣ ਦੇਖੋ, ਜਹਾਂਗੀਰ ਦੀ ਡੈਥ ਹੋਈ ਤਾਂ ਉਹਨਾਂ ਦਾ ਬੇਟਾ ਜਿਹੜਾ ਸੀਗਾ ਸ਼ਾਹਜਹਾਂ ਮੁਗਲਾਂ ਦਾ ਨਵਾਂ ਬਾਦਸ਼ਾਹ ਬਣਿਆ 1628 ਦੇ ਵਿੱਚ, ਤੇ ਫੇਰ ਦੁਬਾਰਾ ਜਿਹੜਾ ਹੈ ਇਹਨਾਂ ਦੇ ਸੰਬੰਧ ਵਿਗੜਨੇ ਸ਼ੁਰੂ ਹੋ ਗਏ। ਸ਼ਾਹਜਹਾਂ ਦੀ ਧਾਰਮਿਕ ਕੱਟੜਤਾ, ਇਹ ਵੀ ਜਿਹੜਾ ਸੀ ਬਹੁਤ ਕੱਟੜ ਸੁੰਨੀ ਮੁਸਲਮਾਨ ਸੀ, ਆਪਣੇ ਧਰਮ ਤੋਂ ਇਲਾਵਾ ਕਿਸੇ ਹੋਰ ਧਰਮ ਨੂੰ ਬਰਦਾਸ਼ਤ ਨਹੀਂ ਸੀ ਕਰ ਸਕਦਾ। ਇਸ ਲਈ ਇਸਨੇ ਹਿੰਦੂਆਂ ਦੇ ਬਹੁਤ ਸਾਰੇ ਮੰਦਰ ਨਸ਼ਟ ਕਰਾਤੇ। ਉਸਨੇ ਗੁਰੂ ਅਰਜਨ ਦੇਵ ਜੀ ਦੁਆਰਾ ਲਾਹੌਰ ਵਿਖੇ ਬਣਵਾਈ ਬਾਉਲੀ ਨੂੰ ਵੀ ਗੰਦਗੀ ਨਾਲ ਭਰਵਾਤਾ। ਲੰਗਰ ਲਈ ਬਣੀ ਇਮਾਰਤ, ਜਿਹੜੀ ਲੰਗਰ ਲਈ ਇਮਾਰਤ ਬਣਾਈ ਗਈ ਸੀ, ਉਸ ਨੂੰ ਵੀ ਮਸਜਿਦ ਦੇ ਵਿੱਚ ਚੇਂਜ ਕਰਤਾ ਇਸਨੇ, ਤੇ ਇਸ ਕਰਕੇ ਸਿੱਖਾਂ ਦੇ ਵਿੱਚ ਆਕਰੋਸ਼ ਵੱਧ ਗਿਆ। ਨਕਸ਼ਬੰਦੀਆਂ ਦਾ ਵਿਰੋਧ ਹੋਣਾ ਵੀ ਸ਼ੁਰੂ ਹੋ ਗਿਆ ਸੀ ਗੁਰੂ ਜੀ ਦੇ ਟਾਈਮ ਪੀਰੀਅਡ ਦੇ ਵਿੱਚ। ਇਹ ਜਦੋਂ ਗੁਰੂ ਜੀ ਦਾ ਟਾਈਮ ਪੀਰੀਅਡ ਚੱਲ ਰਿਹਾ ਸੀ ਤੇ ਨਾਲ ਹੀ ਜਿਹੜਾ ਸੀਗਾ ਸ਼ਾਹਜਹਾਂ ਦਾ ਟਾਈਮ ਪੀਰੀਅਡ ਚੱਲ ਰਿਹਾ ਸੀ, ਤਾਂ ਨਕਸ਼ਬੰਦੀ ਜਿਹੜੇ ਸੀਗੇ ਕੱਟੜ ਸੁੰਨੀ ਮੁਸਲਮਾਨਾਂ ਦੀ ਇੱਕ ਲਹਿਰ ਸੀਗੀ ਅਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਉਣ ਦੇ ਪਿੱਛੇ ਵੀ ਇਹਨਾਂ ਦੀ ਜਿਹੜੀ ਨਕਸ਼ਬੰਦੀ ਸੀਗੇ, ਇਹਨਾਂ ਦੀ ਹੀ ਜਿਹੜੀ ਸੀਗੇ ਮੇਨ ਹੱਥ ਸੀਗਾ। ਸ਼ਾਹਜਹਾਂ ਦੇ ਸਿੰਘਾਸਨ 'ਤੇ ਬੈਠਣ ਤੋਂ ਬਾਅਦ ਇਹਨਾਂ ਨੇ ਫੇਰ ਜਿਹੜਾ ਹੈਗਾ ਇੱਕ ਵਾਰ ਸ਼ਾਹਜਹਾਂ ਨੂੰ ਗੁਰੂ ਜੀ ਦੇ ਵਿਰੁੱਧ ਭੜਕਾਉਣਾ ਸ਼ੁਰੂ ਕਰਤਾ ਤੇ ਉਹ ਭੜਕ ਗਿਆ ਅਤੇ ਵਿਰੁੱਧ ਹੋ ਗਿਆ। ਗੁਰੂ ਹਰਗੋਬਿੰਦ ਜੀ ਦੀ ਨਵੀਂ ਨੀਤੀ ਕਰਕੇ ਜਿਹੜਾ ਸੀ ਸਾਰੇ ਪਾਸੇ ਜਿਹੜਾ ਸੀਗਾ ਤਰਾਹ ਤਰਾਹ ਹੋਈ ਪਈ ਸੀ। ਲੋਕ ਨਹੀਂ ਸੀ ਚਾਹੁੰਦੇ ਜਿਹੜੇ ਸਪੈਸ਼ਲੀ ਮੁਗਲ ਤਾਂ ਇਹ ਕਿ ਇਹ ਜਿਹੜਾ ਹੈਗਾ ਏ ਸਿੱਖ ਕੌਮ ਅੱਗੇ ਵਧੇ। ਤਾਂ ਇਸ ਕਰਕੇ ਜਿਹੜਾ ਹੈ, ਕਿਉਂਕਿ ਗੁਰੂ ਜੀ ਨੇ ਸੈਨਿਕ ਸ਼ਕਤੀ ਦਾ ਸੰਗਠਨ ਕਰ ਲਿਆ ਸੀ ਅਤੇ ਸਿੱਖ ਸ਼ਰਧਾਲੂ ਇਹਨਾਂ ਨੂੰ ਸੱਚੇ ਪਾਤਸ਼ਾਹ ਕਹਿ ਕੇ ਸੰਬੋਧਨ ਕਰਦੇ ਸੀ। ਤਾਂ ਕੁਐਸਚਨ ਆ ਸਕਦਾ ਤੁਹਾਨੂੰ ਸ਼ਾਰਟ, ਸੱਚੇ ਪਾਤਸ਼ਾਹ ਤੋਂ ਤੁਹਾਡਾ ਕੀ ਭਾਵ ਹੈ? ਠੀਕ ਹੈ। ਤਾਂ ਸ਼ਾਹਜਹਾਂ ਇਸ ਨੀਤੀ ਨੂੰ ਮੁਗਲਾਂ ਦੇ ਵਿਰੁੱਧ ਇੱਕ ਖਤਰਾ ਸਮਝਦਾ ਸੀ, ਇਸ ਲਈ ਉਸਨੇ ਗੁਰੂ ਸਾਹਿਬ ਵਿਰੁੱਧ ਕਾਰਵਾਈ ਕਰਨ ਦਾ ਵੀ ਫੈਸਲਾ ਕੀਤਾ। ਕੌਲਾਂ ਦਾ ਮਾਮਲਾ, ਤੇ ਇਹ ਵੀ ਬਹੁਤ ਇੰਪੋਰਟੈਂਟ ਹੈ ਕਿ ਕੌਲਾਂ ਦਾ ਮਾਮਲਾ ਕੀ ਸੀ। ਗੁਰੂ ਹਰਗੋਬਿੰਦ ਜੀ ਅਤੇ ਸ਼ਾਹਜਹਾਂ ਵਿਚਾਲੇ ਕੌਲਾਂ ਦੇ ਮਾਮਲੇ ਕਰਕੇ ਵੀ ਤਣਾਅ ਹੋਰ ਵੱਧ ਗਿਆ। ਸ਼ਾਰਟ ਕੁਐਸਚਨ ਹੀ ਜ਼ਰੂਰ ਤਿਆਰ ਕਰ ਲਿਓ। ਤਾਂ ਕੌਲਾਂ ਜਿਹੜਾ ਸੀ ਲਾਹੌਰ ਦੇ ਕਾਜੀ ਰੁਸਤਮ ਖਾਂ ਦੀ ਜਿਹੜੀ ਸੀ ਧੀ ਸੀ, ਠੀਕ ਹੈ। ਤਾਂ ਕੌਲਾਂ ਜਿਹੜੀ ਸੀਗੀ ਲਾਹੌਰ ਦੇ ਰਾਜੇ ਜਿਹੜਾ ਇੱਕ ਕਾਜੀ ਹੁੰਦਾ ਸੀ ਰੁਸਤਮ ਖਾਂ, ਉਸ ਦੀ ਧੀ ਸੀ।
ਅਤੇ ਗੁਰੂ ਅਰਜਨ ਦੇਵ ਜੀ ਦੀ ਜਿੰਨੀ ਵੀ ਬਾਣੀ ਸੀਗੀ, ਠੀਕ ਹੈ, ਜਿੰਨੀ ਕੁ ਵੀ ਉਸਨੂੰ ਪੜ੍ਹਨੀ ਆਉਂਦੀ ਸੀ ਤੇ ਉਹ ਬਹੁਤ ਬੜੇ ਚਾਅ ਦੇ ਨਾਲ ਪੜ੍ਹਦੀ ਸੀ। ਕਾਜੀ ਭਲਾ ਇਹ ਕਿਵੇਂ ਬਰਦਾਸ਼ਤ ਕਰਦਾ ਕਿ ਮੇਰੀ ਧੀ, ਮੈਂ ਇੱਕ ਮੁਸਲਮਾਨ ਆ ਤੇ ਮੇਰੀ ਧੀ ਜਿਹੜੀ ਹੈਗੀ ਹੈ ਉਹ ਬਾਣੀ ਪੜ੍ਹਦੀ ਹੈ। ਤੇ ਉਸਨੂੰ ਲੱਗਿਆ ਵੀ ਮੇਰੇ ਜਿਹੜੀ ਹੈ ਧੀ ਨੂੰ ਵੀ ਭੜਕਾਇਆ ਹੈਗਾ ਇਹਨਾਂ ਨੇ। ਇਸ ਕਰਕੇ ਜਿਹੜਾ ਸੀ ਉਸਨੇ ਵੀ ਜਿਹੜੇ ਸੀਗਾ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੀ। ਸੋ ਸਿੱਟੇ ਵਜੋਂ ਉਸਨੇ ਆਪਣੀ ਧੀ ਤੇ ਪਾਬੰਦੀਆਂ ਲਗਾਤੀਆਂ। ਕੌਲਾਂ ਤੰਗ ਆ ਕੇ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਚਲੀ ਗਈ। ਜਦੋਂ ਕਾਜੀ ਨੂੰ ਇਸ ਦੇ ਬਾਰੇ ਪਤਾ ਲੱਗਿਆ ਤਾਂ ਉਸਨੇ ਜਿਹੜੇ ਸ਼ਾਹਜਹਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ, ਠੀਕ ਹੈ, ਆਪਣੀ ਧੀ ਦੇ ਕਰਕੇ। ਸਿੱਖਾਂ ਅਤੇ ਮੁਗਲਾਂ ਦੀਆਂ ਲੜਾਈਆਂ। ਹੁਣ ਦੇਖੋ, ਮੁਗਲਾਂ ਅਤੇ ਸਿੱਖਾਂ ਵਿਚਾਲੇ 1634-35 ਦੇ ਵਿੱਚ ਬਹੁਤ ਸਾਰੀਆਂ ਲੜਾਈਆਂ ਹੋਈਆਂ ਨੇ। ਸਭ ਤੋਂ ਪਹਿਲੀ ਲੜਾਈ ਹੈ ਅੰਮ੍ਰਿਤਸਰ ਦੀ ਲੜਾਈ 1634 ਦੇ ਵਿੱਚ, ਤੇ ਇਹ ਲੜਾਈ ਜਿਹੜੀ ਸੀ, ਪਹਿਲੀ ਲੜਾਈ ਲੜੀ ਸੀਗੀ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਮੁਗਲਾਂ ਦੇ ਨਾਲ, ਠੀਕ ਹੈ। ਇਸ ਲੜਾਈ ਦਾ ਕਾਰਨ ਕੀ ਸੀ? ਇੱਕ ਬਾਜ। ਤਾਂ ਕਿਹਾ ਜਾਂਦਾ ਕਿ ਉਸ ਸਮੇਂ ਮੁਗਲ ਬਾਦਸ਼ਾਹ ਸ਼ਾਹਜਹਾਂ ਆਪਣੇ ਕੁਝ ਸੈਨਿਕਾਂ ਦੇ ਨਾਲ ਅੰਮ੍ਰਿਤਸਰ ਦੇ ਨੇੜੇ ਇੱਕ ਜੰਗਲ 'ਚ ਸ਼ਿਕਾਰ ਖੇਡ ਰਿਹਾ ਸੀਗਾ, ਤੇ ਦੂਜੇ ਪਾਸੇ ਹਰਗੋਬਿੰਦ ਸਾਹਿਬ ਜੀ ਵੀ ਜਿਹੜੇ ਹੈਗੇ ਜੰਗਲ 'ਚ ਸ਼ਿਕਾਰ ਖੇਡ ਰਹੇ ਸੀ ਆਪਣੇ ਸਿੱਖਾਂ ਦੇ ਨਾਲ। ਸ਼ਿਕਾਰ ਖੇਡਦੇ ਖੇਡਦੇ ਸ਼ਾਹਜਹਾਂ ਦਾ ਇੱਕ ਖਾਸ ਬਾਜ, ਜੋ ਕਿ ਈਰਾਨ ਦੇ ਬਾਦਸ਼ਾਹ ਨੇ ਉਸਨੂੰ ਭੇਂਟ ਕੀਤਾ ਸੀ, ਉੱਡ ਗਿਆ। ਸਿੱਖਾਂ ਨੇ ਇਸ ਬਾਜ ਨੂੰ ਫੜ ਲਿਆ ਅਤੇ ਮੁਗਲ ਸੈਨਿਕਾਂ ਨੇ ਬਾਜ ਨੂੰ ਵਾਪਸ ਕਰਨ ਦੀ ਮੰਗ ਕੀਤੀ। ਸਿੱਖਾਂ ਨੇ ਇਨਕਾਰ ਕੀਤਾ, ਤਾਂ ਕਰਕੇ ਜਿਹੜਾ ਹੈ ਇਸ ਝੜਪ ਦੇ ਵਿੱਚ ਮੁਗਲ ਸੈਨਿਕ ਵੀ ਕੁਝ ਮਾਰੇ ਗਏ ਅਤੇ ਜਿਹੜਾ ਹੈ ਸ਼ਾਹਜਹਾਂ ਹੋਰ ਗੁੱਸੇ ਹੋ ਗਿਆ ਤੇ ਉਸਨੇ ਮੁਖਲਿਸ ਖਾਨ ਦੀ ਅਗਵਾਈ ਹੇਠ 7000 ਸੈਨਿਕਾਂ ਦੀ ਇੱਕ ਟੁਕੜੀ ਜਿਹੜੀ ਸੀ ਅੰਮ੍ਰਿਤਸਰ ਭੇਜੀ। ਤੇ ਇਸ ਲੜਾਈ ਵਿੱਚ ਗੁਰੂ ਸਾਹਿਬ ਤੋਂ ਇਲਾਵਾ ਪੈਂਦਾ ਖਾਂ, ਠੀਕ ਹੈ, ਇੱਕ ਜਿਹੜਾ ਪਠਾਣ ਸੀ ਜਿਸਦੇ ਜਿਹੜਾ ਗੁਰੂ ਜੀ ਦੀ ਇੱਕ ਸੈਨਿਕ ਟੁਕੜੀ ਦੀ ਵੀ ਅਗਵਾਈ ਕਰ ਰਿਹਾ ਸੀਗਾ, ਠੀਕ ਹੈ, ਤੇ ਉਹ ਜਿਹੜੀ ਹੈ ਅਗਵਾਈ, ਮਤਲਬ ਕਿ ਕਹਿਣ ਦਾ ਮਤਲਬ ਇਹ ਇੱਕ ਪਠਾਣ ਸੀ ਤੇ ਨਾਲ ਹੀ ਜਿਹੜਾ ਹੈ ਗੁਰੂ ਜੀ ਦਾ ਵੀ ਇਹ ਜਿਹੜਾ ਸੀਗਾ ਬਹੁਤ ਹੀ ਜ਼ਿਆਦਾ ਪੈਰੋਕਾਰ ਸੀ, ਤਾਂ ਇਸਨੇ ਆਪਣੀ ਬਹਾਦਰੀ ਦੇ ਵੀ ਜੋਹਰ ਦਿਖਾਏ। ਮੁਖਲਿਸ ਖਾਂ ਗੁਰੂ ਸਾਹਿਬ ਨਾਲ ਲੜਦਾ ਲੜਦਾ ਮਾਰਿਆ ਗਿਆ। ਸਿੱਟੇ ਵਜੋਂ ਬਹੁਤ ਸਾਰੇ ਮੁਗਲ ਸੈਨਿਕ ਮਾਰੇ ਗਏ, ਭਾਜੜਾਂ ਪੈ ਗਈਆਂ ਤੇ ਹੌਸਲੇ ਸਿੱਖਾਂ ਦੇ ਜਿਹੜੇ ਸੀਗੇ ਵੱਧ ਗਏ ਸੀਗੇ, ਤੇ ਇਸ ਲੜਾਈ ਦੇ ਦੂਰਗਾਮੀ ਸਿੱਟੇ ਜਿਹੜੇ ਸੀਗੇ ਨਿਕਲੇ ਸੀ। ਲਹਿਰਾ ਦੀ ਲੜਾਈ। ਤਾਂ ਅੰਮ੍ਰਿਤਸਰ ਦੀ ਲੜਾਈ ਦੀ ਛੇਤੀ ਤੋਂ ਬਾਅਦ 'ਚ ਹੀ 1634 ਦੇ ਵਿੱਚ ਹੀ ਸਿੱਖਾਂ ਦੇ ਵਿੱਚ ਅਤੇ ਮੁਗਲਾਂ ਦੇ ਵਿੱਚ ਜਿਹੜਾ ਬਠਿੰਡਾ ਦੇ ਨੇੜੇ ਲਹਿਰਾ ਦੇ ਵਿੱਚ ਜਿਹੜਾ ਹੈਗਾ ਦੂਜੀ ਲੜਾਈ ਹੋਈ, ਦੂਜੀ ਝੜਪ ਹੋਈ। ਤਾਂ ਲੜਾਈ ਦਾ ਮੁੱਖ ਕਾਰਨ ਪਹਿਲਾਂ ਤਾਂ ਬਾਜ਼ ਸੀਗਾ, ਲੇਕਿਨ ਇਸ ਦੇ ਵਿੱਚ ਦੋ ਘੋੜੇ ਸੀ। ਦੋਹਾਂ ਘੋੜੇ ਜਿਹੜੇ ਸੀਗੇ, ਦੋ ਘੋੜਿਆਂ ਦਾ ਕੀ ਨਾਮ ਸੀ? ਦਿਲਬਾਗ ਅਤੇ ਗੁਲਬਾਗ। ਇਹ ਕੁਐਸਚਨ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਹੈ, ਦਿਲਬਾਗ ਤੇ ਗੁਲਬਾਗ ਕੌਣ ਸੀ? ਸ਼ਾਰਟ ਕੁਐਸਚਨ, ਠੀਕ ਹੈ। ਸੋ ਇਹ ਹੁਣੇ ਹੀ ਯਾਦ ਕਰਨੇ ਸਟਾਰਟ ਕਰ ਦਿਓ। ਤਾਂ ਇਹਨਾਂ ਦੋਹਾਂ ਘੋੜਿਆਂ ਨੂੰ ਬਖਤਮਲ ਅਤੇ ਤਾਰਾ ਚੰਦ ਨਾਮ ਦੇ ਦੋ ਮਸੰਦ ਕਾਬਲ ਤੋਂ ਗੁਰੂ ਸਾਹਿਬ ਨੂੰ ਭੇਂਟ ਕਰਨ ਲਈ ਲੈ ਕੇ ਆ ਰਹੇ ਸੀ। ਦੋਨੋਂ ਘੋੜੇ ਬਹੁਤ ਵਧੀਆ ਨਸਲ ਦੇ ਸੀਗੇ, ਠੀਕ ਹੈ। ਆਪਾਂ ਨੇ ਪਿੱਛੇ ਕੁਐਸਚਨ 'ਚ ਪੜ੍ਹਿਆ ਸੀ ਨਾ ਕਿ ਗੁਰੂ ਜੀ ਨੇ ਆਪਣੀਆਂ ਸੰਗਤਾਂ ਨੂੰ ਕਹਿਤਾ ਸੀ ਵੀ ਮੈਨੂੰ ਮਾਇਆ ਦੀ ਲੋੜ ਨਹੀਂ, ਮੈਨੂੰ ਜਿਹੜਾ ਹੈ ਹਥਿਆਰ ਅਤੇ ਜਿਹੜਾ ਹੈ ਘੋੜਿਆਂ ਦੀ ਸੇਵਾ ਲਾਓ, ਠੀਕ ਹੈ। ਸੋ ਇਸ ਕਰਕੇ ਜਿਹੜਾ ਹੈ ਜਿਹੜਾ ਇਹ ਬੰਦਾ ਹੈਗਾ, ਇਹ ਕੀ ਲਿਆ ਰਿਹਾ ਹੁੰਦਾ ਹੈਗਾ?
ਦੋਨੋਂ ਘੋੜੇ ਲੈ ਕੇ ਆ ਰਹੇ ਹੁੰਦੇ। ਰਸਤੇ ਦੇ ਵਿੱਚ ਜਿਹੜੇ ਮੁਗਲ ਹੁੰਦੇ ਆ, ਇਹ ਦੋਨੋਂ ਘੋੜਿਆਂ ਨੂੰ ਖੋਹ ਲੈਂਦੇ ਨੇ ਅਤੇ ਉਹਨਾਂ ਨੂੰ ਸ਼ਾਹੀ ਅਸਤਬਲ ਵਿੱਚ ਪਹੁੰਚਾ ਦਿੰਦੇ ਨੇ। ਇਸ ਗੱਲ ਨੂੰ ਜਦੋਂ ਗੁਰੂ ਜੀ ਨੂੰ ਪਤਾ ਲੱਗਦਾ ਤਾਂ ਗੁਰੂ ਜੀ ਦਾ ਇੱਕ ਸ਼ਰਧਾਲੂ ਭਾਈ ਬਿਧੀ ਚੰਦ ਬਰਦਾਸ਼ਤ ਨਾ ਕਰ ਸਕਿਆ ਤੇ ਉਹ ਭੇਸ ਬਦਲ ਕੇ ਦੋਨਾਂ ਘੋੜਿਆਂ ਨੂੰ ਸ਼ਾਹੀ ਅਸਤਬਲ ਚੋਂ ਕੱਢ ਲਿਆਇਆ ਅਤੇ ਉਹਨਾਂ ਨੂੰ ਗੁਰੂ ਸਾਹਿਬ ਕੋਲ ਪਹੁੰਚਾ ਦਿੰਦਾ। ਜਦੋਂ ਸ਼ਾਹਜਹਾਂ ਨੂੰ ਇਸ ਘਟਨਾ ਤੋਂ ਪਤਾ ਲੱਗਦਾ, ਠੀਕ ਹੈ, ਵੀ ਇਹ ਘਟਨਾ ਹੋ ਗਈ, ਤਾਂ ਉਹ ਅੱਗ ਬਬੂਲਾ ਹੋ ਜਾਂਦਾ। ਉਸਨੇ ਫੌਰਨ ਲੱਲਾ ਬੇਗ ਨੂੰ ਅਤੇ ਕਮਰ ਬੇਗ ਨੂੰ ਦੋਨਾਂ ਨੂੰ ਭੇਜਦਾ ਹੈਗਾ ਸਿੱਖਾਂ ਦੀ ਸ਼ਕਤੀ ਕੁਚਲਣ ਲਈ। ਤਾਂ ਲਹਿਰਾ ਨਾਮੀ ਸਥਾਨ ਦੇ ਉੱਤੇ ਮੁਗਲਾਂ ਅਤੇ ਸਿੱਖਾਂ ਵਿਚਕਾਰ ਬਹੁਤ ਘਮਸਾਨ ਲੜਾਈ ਜਿਹੜੀ ਹੈਗੀ ਆ ਹੁੰਦੀ ਹੈ। ਮੁਗਲਾਂ ਦਾ ਫੇਰ ਭਾਰੀ ਨੁਕਸਾਨ ਹੁੰਦਾ ਹੈ ਅਤੇ ਉਹਨਾਂ ਦੇ ਦੋਨੋਂ ਜਿਹੜੇ ਮੁਗਲਾਂ ਦੇ ਸੈਨਾਪਤੀ ਹੁੰਦੇ ਨੇ, ਲੱਲਾ ਬੇਗ ਅਤੇ ਕਮਰ ਬੇਗ, ਦੋਨੋਂ ਮਾਰੇ ਜਾਂਦੇ ਨੇ ਅਤੇ ਇਸ ਲੜਾਈ 'ਚ ਭਾਈ ਜੇਠਾ ਜੀ ਵੀ ਜਿਹੜੇ ਹੈਗੇ ਨੇ ਸ਼ਹੀਦ ਹੋ ਜਾਂਦੇ ਨੇ ਅਤੇ ਇਸ ਲੜਾਈ ਦੇ ਵਿੱਚ ਸਿੱਖ ਜਿਹੜੇ ਨੇ ਸਫਲ ਰਹਿੰਦੇ ਨੇ। ਕਰਤਾਰਪੁਰ ਦੀ ਲੜਾਈ 1635 ਦੇ ਵਿੱਚ, ਤਾਂ ਇਹ ਲੜਾਈ ਵੀ ਸਿੱਖਾਂ ਅਤੇ ਮੁਗਲਾਂ ਦੇ ਵਿਚਕਾਰ ਹੋਈ ਹੈ। ਤੀਜੀ ਲੜਾਈ ਸੀ। ਇਹ ਵੀ ਲੜਾਈ ਜਿਹੜੀ ਸੀ ਪੈਂਦਾ ਖਾਂ ਕਰਕੇ ਹੋਈ ਸੀ ਤੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਪਠਾਨ ਟੁਕੜੀ ਦਾ ਸੈਨਾਪਤੀ ਸੀ। ਅੰਮ੍ਰਿਤਸਰ ਦੀ ਲੜਾਈ ਵਿੱਚ ਉਸਨੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ ਸੀ, ਪਰ ਹੁਣ ਉਹ ਘਮੰਡੀ ਹੋ ਗਿਆ ਸੀ। ਉਸਨੂੰ ਐ ਸੀ ਕਿ ਗੁਰੂ ਜੀ ਮੇਰੇ ਬਿਨਾਂ ਜਿੱਤ ਨਹੀਂ ਸਕਦੇ ਤੇ ਉਸਨੇ ਗੁਰੂ ਸਾਹਿਬ ਦਾ ਇੱਕ ਬਾਜ਼ ਚੁਰਾ ਕੇ ਆਪਣੇ ਜਵਾਈ ਨੂੰ ਦੇਤਾ ਅਤੇ ਗੁਰੂ ਸਾਹਿਬ ਦੇ ਪੁੱਛਣ ਤੇ ਉਸਨੇ ਇਨਕਾਰ ਕਰ ਦਿੱਤਾ ਕਿ ਉਸਨੂੰ ਬਾਜ ਬਾਰੇ ਕੋਈ ਜਾਣਕਾਰੀ ਹੈ। ਬਾਅਦ 'ਚ ਜਦੋਂ ਗੁਰੂ ਸਾਹਿਬ ਨੇ ਪੈਂਦਾ ਖਾਂ ਦੇ ਝੂਠ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਪੈਂਦਾ ਖਾਨ ਨੂੰ ਜਿਹੜਾ ਸੀਗਾ ਨੌਕਰੀ ਤੋਂ ਕੱਢਤਾ। ਤਾਂ ਜਿਹੜਾ ਪੈਂਦਾ ਖਾਂ ਸੀਗਾ, ਉਸਨੂੰ ਇਨਸਲਟ ਫੀਲ ਹੋਈ, ਤਾਂ ਅਪਮਾਨ ਦਾ ਬਦਲਾ ਲੈਣ ਲਈ ਉਸਨੇ ਜਿਹੜੀ ਇਹ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਦੇ ਵਿੱਚ ਉਹ ਮੁਗਲ ਬਾਦਸ਼ਾਹ ਸ਼ਾਹਜਹਾਂ ਦੀ ਸ਼ਰਨ 'ਚ ਚਲਾ ਗਿਆ। ਦੇਖੋ, ਗੁਰੂ ਜੀ ਦਾ ਪੈਰੋਕਾਰ ਸੀ, ਉਸ ਤੋਂ ਬਾਅਦ ਸਿਰਫ ਇੱਕ ਬਾਜ ਕਰਕੇ, ਠੀਕ ਹੈ, ਤਾਂ ਇਹ ਸ਼ਾਹਜਹਾਂ ਕੋਲ ਚਲਾ ਗਿਆ। ਸੈਨਿਕ ਕਾਰਵਾਈਆਂ ਕਰਨ ਲਈ ਉਸਨੇ ਬਹੁਤ ਉਕਸਾਇਆ ਸ਼ਾਹਜਹਾਂ ਨੂੰ। ਸਿੱਟੇ ਵਜੋਂ ਸ਼ਾਹਜਹਾਂ ਨੇ ਪੈਂਦਾ ਖਾਂ ਅਤੇ ਕਾਲੇ ਖਾਂ ਅਧੀਨ ਇੱਕ ਵਿਸ਼ਾਲ ਸੈਨਾ ਜਿਹੜੀ ਸੀ ਗੁਰੂ ਸਾਹਿਬਾਨ ਦੇ ਵਿਰੁੱਧ ਭੇਜੀ ਅਤੇ ਕਰਤਾਰਪੁਰ ਵਿਖੇ ਦੋਨਾਂ ਲੜਾਈਆਂ ਦੇ ਵਿਚਕਾਰ, ਦੋਨਾਂ ਫੌਜਾਂ ਦੇ ਵਿਚਕਾਰ ਇੱਕ ਘਮਾਸਾਨ ਲੜਾਈ ਹੋ ਗਈ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੋ ਪੁੱਤਰਾਂ ਭਾਈ ਗੁਰਦਿੱਤਾ ਜੀ ਅਤੇ ਗੁਰੂ ਤੇਗ ਬਹਾਦਰ ਜੀ ਨੇ ਵੀ ਆਪਣੀ ਜਿਹੜੀ ਹੈ ਬਹਾਦਰੀ ਦੇ ਜੌਹਰ ਵਿਖਾਏ। ਇਸ ਲੜਾਈ ਵਿੱਚ ਗੁਰੂ ਸਾਹਿਬ ਨਾਲ ਲੜਦੇ ਹੋਏ ਕਾਲੇ ਖਾਂ, ਪੈਂਦੇ ਖਾਂ ਅਤੇ ਉਸਦਾ ਪੁੱਤਰ ਕੁਤਬ ਖਾਂ ਵੀ ਮਾਰੇ ਗਏ। ਮੁਗਲ ਫੌਜਾਂ ਦੀ ਬੜੀ ਹਾਨੀ ਹੋਈ, ਬਹੁਤ ਗਿਣਤੀ 'ਚ ਨੁਕਸਾਨ ਹੋਇਆ, ਹਾਰ ਦਾ ਉਹਨਾਂ ਨੂੰ ਮੂੰਹ ਵੇਖਣਾ ਪਿਆ ਅਤੇ ਇੱਕ ਹੋਰ ਸ਼ਾਨਦਾਰ ਜਿੱਤ ਜਿਹੜੀ ਸੀ ਗੁਰੂ ਜੀ ਦੀ ਝੋਲੀ ਪੈ ਗਈ। ਫਗਵਾੜਾ ਦੀ ਜਿੱਤ 1635 ਦੇ ਵਿੱਚ। ਤਾਂ ਇਹ ਸਾਰੀਆਂ ਹੀ ਲੜਾਈਆਂ ਇੰਪੋਰਟੈਂਟ ਨੇ, ਠੀਕ ਹੈ। ਤਾਂ ਕਰਤਾਰਪੁਰ ਦੀ ਲੜਾਈ ਤੋਂ ਬਾਅਦ 'ਚ ਹੁਣ ਸਿੱਖਾਂ ਦਾ ਹੌਸਲਾ ਹੋਰ ਵੱਧ ਗਿਆ ਅਤੇ ਗੁਰੂ ਹਰਗੋਬਿੰਦ ਜੀ ਵੀ ਜਿਹੜੇ ਸੀਗੇ ਕੁਝ ਸਮੇਂ ਲਈ ਫਗਵਾੜੇ ਆ ਗਏ। ਇੱਥੇ ਅਹਿਮਦ ਖਾਂ ਦੀ ਕਮਾਨ ਹੇਠ ਕੁਝ ਮੁਗਲ ਸੈਨਿਕਾਂ ਨੇ ਗੁਰੂ ਸਾਹਿਬ 'ਤੇ ਹਮਲਾ ਕਰਤਾ। ਕਿਉਂਕਿ ਮੁਗਲ ਸੈਨਿਕਾਂ ਦੀ ਗਿਣਤੀ ਵੀ ਬਹੁਤ ਥੋੜ੍ਹੀ ਸੀ, ਇਸ ਲਈ ਫਗਵਾੜਾ ਵਿਖੇ ਦੋਹਾਂ ਫੌਜਾਂ ਦੇ ਵਿਚਾਲੇ ਮਾਮੂਲੀ ਜਿਹੀ ਝੜਪ ਹੋ ਗਈ। ਫਗਵਾੜਾ ਦੀ ਲੜਾਈ ਗੁਰੂ ਸਾਹਿਬ ਦੇ ਸਮੇਂ ਮੁਗਲਾਂ ਅਤੇ ਸਿੱਖਾਂ ਵਿਚਕਾਰ ਲੜੀ ਗਈ ਇਹ ਆਖਰੀ ਲੜਾਈ ਸੀ, ਠੀਕ ਹੈ।
ਤਾਂ ਹੁਣ ਦੇਖੋ, ਇਹ ਲੜਾਈਆਂ ਲੜੀਆਂ ਗਈਆਂ ਨੇ, ਠੀਕ ਹੈ, ਇਹ ਚਾਰ ਲੜਾਈਆਂ ਲੜੀਆਂ ਗਈਆਂ ਨੇ, ਪਰ ਇਹਨਾਂ ਲੜਾਈਆਂ ਦੀ ਮਹੱਤਤਾ ਬਹੁਤ ਜ਼ਿਆਦਾ ਸੀ। ਕਿਹੜੀ ਮਹੱਤਤਾ ਸੀ? ਕਿਉਂਕਿ ਇਸ ਦੇ ਨਾਲ ਮੁਗਲਾਂ ਨੂੰ ਆਪਣੀ ਤਾਕਤ ਦੇ ਉੱਤੇ ਜਿਹੜਾ ਘਮੰਡ ਸੀ, ਉਹ ਵੀ ਚਕਨਾਚੂਰ ਹੋ ਗਿਆ। ਪਲੱਸ ਜਿਹੜੇ ਆਪਣੇ ਸਿੱਖ ਸੀਗੇ, ਸੋ ਇਹਨਾਂ ਨੂੰ ਵੀ ਜਿਹੜਾ ਹੈਗਾ ਆਪਣੇ ਆਪ ਦੇ ਵਿੱਚ ਹੌਸਲਾ ਜਿਹੜਾ ਹੈ, ਸਨਮਾਨ ਦੀ ਭਾਵਨਾ ਜਿਹੜੀ ਹੈ, ਵਿਕਸਿਤ ਹੋਣੀ ਸ਼ੁਰੂ ਹੋ ਗਈ ਸੀ। ਤਾਂ ਸਿੱਖ ਜੇਤੂ ਰਹੇ ਨੇ। ਇਹਨਾਂ ਲੜਾਈਆਂ ਦੀ ਜਿੱਤ ਕਰਕੇ ਉਹਨਾਂ ਦੇ ਹੌਸਲੇ ਸਿੱਖਾਂ ਦੇ ਬੁਲੰਦ ਹੋ ਗਏ। ਸਿੱਖ ਆਪਣੀ ਸੀਮਤ ਸਾਧਨਾਂ ਦੇ ਬਾਵਜੂਦ ਵੀ ਲੜਾਈਆਂ ਦੇ ਵਿੱਚ ਜਿੱਤ ਪ੍ਰਾਪਤ ਇਹਨਾਂ ਨੇ ਕੀਤੀ ਹੈ। ਇਹਨਾਂ ਜਿੱਤਾਂ ਕਰਕੇ ਗੁਰੂ ਜੀ ਦੀ ਜਿਹੜੀ ਡੰਕਾ ਸੀਗਾ, ਉਹ ਦੂਰ ਦੂਰ ਤੱਕ ਵੱਜਣ ਲੱਗ ਗਿਆ, ਪ੍ਰਸਿੱਧੀ ਦੂਰ ਦੂਰ ਤੱਕ ਫੈਲ ਗਈ। ਬਹੁਤ ਸਾਰੇ ਹੋਰ ਵੀ ਲੋਕ ਸਿੱਖ ਧਰਮ ਦੇ ਵਿੱਚ ਜਿਹੜੇ ਸੀਗੇ ਸ਼ਾਮਲ ਹੋਣੇ ਸਟਾਰਟ ਹੋ ਗਏ, ਜਿਹੜੇ ਕਿ ਮੁਗਲ ਜਹਾਂਗੀਰ ਅਤੇ ਸ਼ਾਹਜਹਾਂ ਤੋਂ ਜਿਹੜੇ ਅੱਕੇ ਹੋਏ ਸੀ, ਹਨਾ। ਇਹ ਵੀ ਜਿਹੜੇ ਹੈਗੇ ਨੇ ਗੁਰੂ ਜੀ ਦੇ ਸਿੱਖ ਧਰਮ ਦੇ ਵਿੱਚ, ਠੀਕ ਹੈ, ਗੁਰੂ ਜੀ ਦੇ ਸਿੱਖ ਧਰਮ ਇਨ ਦਾ ਸੈਂਸ ਵੀ ਮਤਲਬ ਸਿੱਖ ਧਰਮ ਦੇ ਵਿੱਚ ਜਿਹੜੇ ਹੈ ਸ਼ਾਮਲ ਹੋਣੇ ਸ਼ੁਰੂ ਹੋ ਗਏ ਸੀ। ਸਿੱਖ ਧਰਮ ਦਾ ਪ੍ਰਸਾਰ ਬਹੁਤ ਜਲਦੀ ਫੈਲਣ ਲੱਗ ਗਿਆ ਬੜੀ ਤੇਜ਼ੀ ਦੇ ਨਾਲ ਤੇ ਬਹੁਤ ਸਾਰੇ ਜਿਹੜੇ ਹੈਗੇ ਸਿੱਖ ਧਰਮ ਦੇ ਵਿੱਚ ਲੋਕ ਆਣੇ, ਹਿੰਦੂ, ਪਠਾਨ ਲੋਕ, ਠੀਕ ਹੈ, ਮੁਸਲਿਮ ਲੋਕ ਵੀ ਜਿਹੜਾ ਹੈਗਾ ਗੁਰੂ ਜੀ ਦੀ ਸ਼ਰਨ 'ਚ ਆਉਣੇ ਸ਼ੁਰੂ ਹੋ ਗਏ ਸੀ। ਤਾਂ ਇਹਨਾਂ ਲੜਾਈਆਂ ਦਾ ਇਤਿਹਾਸਕ ਮਹੱਤਵ ਇਹਨਾਂ ਗੱਲਾਂ 'ਚ ਨਹੀਂ ਸੀ ਕਿ ਕਿੰਨੀਆਂ ਵੱਡੀਆਂ ਲੜਾਈਆਂ ਨੇ, ਹੈ ਇੰਨੀਆਂ ਜ਼ਿਆਦਾ ਝੜਪਾਂ ਨਹੀਂ ਸੀ ਵੱਡੀਆਂ, ਲੇਕਿਨ ਫਿਰ ਵੀ ਜਿਹੜਾ ਹੈ ਮਾਮੂਲੀ ਝੜਪਾਂ ਸੀ ਕੁਛ। ਤੇ ਇਹ ਜਿਹੜੀਆਂ ਲੜਾਈਆਂ ਹੈਗੀਆਂ ਨੇ, ਇਹਨਾਂ ਨੇ ਹਮਲਾਵਰੀ ਦੀ ਗਤੀ ਨੂੰ ਰੋਕਿਆ ਅਤੇ ਸ਼ਕਤੀ ਨੂੰ ਵੀ ਚੁਣੌਤੀ ਦਿੱਤੀ ਅਤੇ ਮੁਗਲਾਂ ਦੇ ਵਿਰੁੱਧ ਚੇਤਨਾ ਦਾ ਸੰਚਾਰ ਕੀਤਾ। ਦੂਜਿਆਂ ਲਈ ਇੱਕ ਮਿਸਾਲ ਵੀ ਜਿਹੜੀ ਸੀਗੀ ਇਹਨਾਂ ਨੇ ਕਾਇਮ ਕੀਤੀ। ਤਾਂ ਉਸ ਤੋਂ ਬਾਅਦ 'ਚ ਗੁਰੂ ਜੀ ਜੋਤੀ ਜੋਤ ਕਦੋਂ ਸਮਾਏ ਨੇ? 1635 ਈਸਵੀ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਕੀਰਤਪੁਰ ਸਾਹਿਬ ਨਗਰ ਵਸਾਇਆ। ਉਹਨਾਂ ਨੇ ਆਪਣੇ ਜੀਵਨ ਦੇ ਆਖਰੀ 10 ਸਾਲ ਕੀਰਤਪੁਰ ਸਾਹਿਬ ਦੇ ਵਿੱਚ ਹੀ ਬਿਤਾਏ ਨੇ। ਜੋਤੀ ਜੋਤ ਸਮਾਣ ਤੋਂ ਪਹਿਲਾਂ ਉਹਨਾਂ ਨੇ ਹਰ ਰਾਏ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਗੁਰੂ ਹਰਗੋਬਿੰਦ ਜੀ 3 ਮਾਰਚ 1645 ਨੂੰ ਕੀਰਤਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਸੋ ਇਹ ਸੀ ਅੱਜ ਦਾ ਵੀਡੀਓ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ। Thank you so much.